ਸਮਾਂ ਬਹੁਤ ਕੀਮਤੀ ਹੈ। ਇਹ ਨਿਰੰਤਰ ਆਪਣੀ ਚਾਲ ਚੱਲਦਾ ਰਹਿੰਦਾ ਹੈ। ਇਹ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਜਿਹੜਾ ਸਮਾਂ ਇੱਕ ਵਾਰ ਬੀਤ ਜਾਂਦਾ ਹੈ, ਉਹ ਮੁੜ ਕੇ ਨਹੀਂ ਆਉਂਦਾ। ਭਾਈ ਵੀਰ ਸਿੰਘ ਜੀ ਨੇ ਸਮੇਂ ਦੀ ਰਫ਼ਤਾਰ ਤੇ ਮਹਾਨਤਾ ਨੂੰ ਇੰਝ ਪ੍ਰਗਟ ਕੀਤਾ ਹੈ। ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਂਵਦਾ। ਕੁਦਰਤ ਵੱਲੋਂ ਵੀ ਹਰ ਕੰਮ ਦਾ ਵਕਤ ਤੈਅ ਹੈ। ਦਿਨ ਰਾਤ ਆਪਣੇ ਆਪਣੇ ਗੇੜ ਅਨੁਸਾਰ ਚੱਲ ਰਹੇ ਹਨ। ਮੌਸਮ ਤਬਦੀਲ ਹੁੰਦੇ ਹਨ। ਜੀਵ ਜੰਤੂ ਤੇ ਮਨੁੱਖ ਦਾ ਜਨਮ ਮਰਨ ਵੀ ਨਿਸ਼ਚਿਤ ਹੈ। ਜੋ ਲੋਕ ਕੇਵਲ ਮੌਜ ਮਸਤੀ ਵਿੱਚ ਆਪਣਾ ਸਮਾਂ ਗਵਾ ਲੈਂਦੇ ਹਨ, ਉਹ ਸਮਾਂ ਲੰਘ ਜਾਣ 'ਤੇ ਉਹਨਾਂ ਕੋਲ ਕੇਵਲ ਪਛਤਾਵਾ ਹੀ ਰਹਿ ਜਾਂਦਾ ਹੈ। ਇਸ ਲਈ ਸਮੇਂ ਦੀ ਕਦਰ ਕਰਨੀ ਅਤੇ ਸਮੇਂ ਸਿਰ ਆਪਣੇ ਕੰਮ ਨੂੰ ਨਿਪਟਾਉਣਾ ਕਿੰਨਾ ਜ਼ਰੂਰੀ ਹੈ, ਅੱਜ ਅਸੀਂ ਕੀੜੀ ਅਤੇ ਤਿਤਲੀ ਦੀ ਕਹਾਣੀ ਤੋਂ ਸਮਝਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਤਿਤਲੀ ਅਤੇ ਕੀੜੀ ਦੋਨੋਂ ਪੱਕੀਆਂ ਸਹੇਲੀਆਂ ਸਨ, ਪਰ ਕੀੜੀ ਮਿਹਨਤੀ ਸੀ ਅਤੇ ਸਮੇਂ ਸਿਰ ਆਪਣੇ ਕੰਮ ਨਿਪਟਾ ਲੈਂਦੀ ਸੀ। ਇਸ ਦੇ ਉਲਟ ਤਿਤਲੀ ਮਨਚਲੀ ਸੀ, ਉਹ ਆਲਸੀ ਸੀ, ਉਸ ਲਈ ਸਮੇਂ ਦੀ ਕੋਈ ਕਦਰ ਨਹੀਂ ਸੀ। ਉਹ ਜਦ ਮਨ ਕਰਦਾ ਉਦੋਂ ਕੰਮ ਕਰਦੀ ਸੀ। ਇੱਕ ਦਿਨ ਤਿਤਲੀ ਕੀੜੀ ਨੂੰ ਮਿਲਣ ਆਈ ਅਤੇ ਉਸਨੇ ਦੇਖਿਆ ਕਿ ਕੀੜੀ ਭੋਜਨ ਇਕੱਠਾ ਕਰ ਰਹੀ ਹੈ। ਤਿਤਲੀ ਉਸ ਤੋਂ ਪੁੱਛਣ ਲੱਗੀ, "ਕੀੜੀਏ, ਤੂੰ ਇੰਨਾ ਭੋਜਨ ਕਿਉਂ ਇਕੱਠਾ ਕਰ ਰਹੀ ਹੈ? ਇੰਨੀ ਮਿਹਨਤ ਕਿਉਂ ਕਰ ਰਹੀ ਹੈ? ਫਜ਼ੂਲ ਹੀ ਆਪਣਾ ਟਾਈਮ ਵੇਸਟ ਕਰ ਰਹੀ ਹੈ।" ਤਾਂ ਕੀੜੀ ਨੇ ਅੱਗੋਂ ਜਵਾਬ ਦਿੱਤਾ, "ਅੱਗੇ ਬਰਸਾਤ ਦਾ ਮੌਸਮ ਆਉਣ ਵਾਲਾ ਹੈ। ਜੇਕਰ ਮੈਂ ਹੁਣ ਭੋਜਨ ਇਕੱਠਾ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਵਿੱਚ ਕੁਝ ਵੀ ਖਾਣ ਨੂੰ ਨਹੀਂ ਮਿਲਣਾ।" ਇਹ ਸੁਣ ਕੇ ਤਿਤਲੀ ਹੱਸਣ ਲੱਗ ਗਈ ਤੇ ਕਹਿਣ ਲੱਗੀ, "ਤੂੰ ਤਾਂ ਜ਼ਿਆਦਾ ਸੋਚਦੀ ਆਂ। ਅੱਜ ਵਿੱਚ ਜੀਣਾ ਚਾਹੀਦਾ ਹੈ। ਕੱਲ੍ਹ ਕਿਸਨੇ ਦੇਖਿਆ ਹੈ? ਅੱਜ ਦਾ ਆਨੰਦ ਮਾਣੋ, ਕੱਲ੍ਹ ਦੀ ਕੱਲ੍ਹ ਦੇਖੀ ਜਾਊ।" ਪਰ ਕੀੜੀ ਨੇ ਉਸਦੀ ਗੱਲ ਨੂੰ ਅਣਸੁਣਾ ਕਰ ਦਿੱਤਾ ਅਤੇ ਨਿਰੰਤਰ ਆਪਣਾ ਕੰਮ ਕਰਦੀ ਰਹੀ। ਉਸਨੇ ਹੌਲੀ-ਹੌਲੀ ਕਾਫੀ ਸਾਰਾ ਭੋਜਨ ਇਕੱਠਾ ਕਰ ਲਿਆ ਅਤੇ ਰਹਿਣ ਲਈ ਇੱਕ ਵਧੀਆ ਸੁਰੱਖਿਅਤ ਘਰ ਵੀ ਬਣਾ ਲਿਆ। ਬਰਸਾਤ ਦਾ ਮੌਸਮ ਆ ਗਿਆ। ਹੁਣ ਤਿਤਲੀ ਨੂੰ ਬੜੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਉਸਨੇ ਸਮੇਂ ਸਿਰ ਨਾ ਤਾਂ ਭੋਜਨ ਦਾ ਪ੍ਰਬੰਧ ਕੀਤਾ ਅਤੇ ਨਾ ਹੀ ਘਰ ਬਣਾਇਆ। ਮੀਂਹ ਪੈਣ ਨਾਲ ਪੇੜ ਪੌਦੇ ਵੀ ਗਿੱਲੇ ਹੋ ਗਏ। ਉਹ ਕਿਸੇ ਪੇੜ 'ਤੇ ਵੀ ਨਹੀਂ ਬੈਠ ਸਕਦੀ ਸੀ। ਉਸਦੇ ਪੰਖ ਵੀ ਗਿੱਲੇ ਹੋ ਗਏ। ਹੁਣ ਉਹ ਉੱਡ ਵੀ ਨਹੀਂ ਸਕਦੀ ਸੀ। ਸਮੇਂ ਸਿਰ ਕੰਮ ਨਾ ਕਰਨ ਕਰਕੇ ਉਸਨੂੰ ਬਹੁਤ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਫਿਰ ਉਹ ਕਿਸੇ ਤਰ੍ਹਾਂ ਕੀੜੀ ਕੋਲ ਪਹੁੰਚੀ। ਉਸਨੇ ਦੇਖਿਆ ਕੀੜੀ ਨੇ ਬਹੁਤ ਹੀ ਸੁਰੱਖਿਅਤ ਘਰ ਬਣਾ ਲਿਆ ਹੈ। ਉਸਨੇ ਕਾਫੀ ਸਾਰਾ ਭੋਜਨ ਵੀ ਇਕੱਠਾ ਕੀਤਾ ਹੋਇਆ ਸੀ। ਕੀੜੀ ਨੇ ਤਿਤਲੀ ਦੇ ਬੁਰੇ ਵਕਤ ਵਿੱਚ ਉਸਦੀ ਮਦਦ ਕੀਤੀ। ਉਸਨੇ ਤਿਤਲੀ ਨੂੰ ਆਪਣੇ ਘਰ ਵਿੱਚ ਆਸਰਾ ਦਿੱਤਾ ਅਤੇ ਖਾਣ ਲਈ ਭੋਜਨ ਵੀ ਦਿੱਤਾ। ਤਿਤਲੀ ਨੂੰ ਵੀ ਹੁਣ ਸਬਕ ਮਿਲ ਗਿਆ ਸੀ ਕਿ ਜੇਕਰ ਉਹ ਸਮੇਂ ਸਿਰ ਆਪਣਾ ਘਰ ਬਣਾ ਲੈਂਦੀ ਤਾਂ ਉਹਨੂੰ ਇੰਨੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪੈਂਦਾ। ਉਹ ਮੁਸੀਬਤ ਤੋਂ ਬਚ ਜਾਂਦੀ। ਜੇਕਰ ਕੀੜੀ ਉਸਦੀ ਇਸ ਔਖੇ ਸਮੇਂ ਸਹਾਇਤਾ ਨਾ ਕਰਦੀ ਤਾਂ ਸ਼ਾਇਦ ਉਹਦੀ ਜ਼ਿੰਦਗੀ ਵੀ ਖਤਮ ਹੋ ਸਕਦੀ ਸੀ। ਉਸਨੇ ਕੀੜੀ ਦਾ ਬਹੁਤ ਧੰਨਵਾਦ ਕੀਤਾ ਅਤੇ ਬਾਰਿਸ਼ ਰੁਕ ਜਾਣ ਤੇ ਆਪਣੇ ਲਈ ਸੁਰੱਖਿਅਤ ਘਰ ਬਣਾਉਣ ਦਾ ਪ੍ਰਬੰਧ ਕਰਨ ਲੱਗੀ। ਕੀੜੀ ਵੀ ਉਸਦੀ ਮਦਦ ਕਰਨ ਲੱਗੀ। ਸਿੱਖਿਆ। ਦੋਸਤੋ, ਸਾਨੂੰ ਵੀ ਸਮਾਂ ਰਹਿੰਦੇ ਆਪਣੇ ਕੰਮਾਂ ਨੂੰ ਨਿਪਟਾ ਲੈਣਾ ਚਾਹੀਦਾ ਹੈ, ਨਹੀਂ ਤਾਂ ਸਮਾਂ ਲੰਘ ਜਾਣ ਤੇ ਕੇਵਲ ਪਛਤਾਵਾ ਹੀ ਰਹਿ ਜਾਂਦਾ ਹੈ। ਸਾਡੇ ਵੱਡੇ ਵਡੇਰੇ ਵੀ ਕਹਿ ਗਏ ਹਨ, ਸਮੇਂ ਦੇ ਕੰਮ ਅਤੇ ਕੁਵੇਲੇ ਦੀਆਂ ਟੱਕਰਾਂ। ਜੋ ਲੋਕ ਸਮੇਂ ਦੀ ਕਦਰ ਕਰਦੇ ਹਨ, ਉਹ ਜ਼ਿੰਦਗੀ ਵਿੱਚ ਜ਼ਰੂਰ ਸਫਲ ਹੁੰਦੇ ਹਨ। ਤਾਂ ਅਸੀਂ ਵੀ ਇਸ ਕਹਾਣੀ ਤੋਂ ਸਿੱਖਿਆ ਲਈਏ ਕਿ ਸਮੇਂ ਦੀ ਸਾਡੇ ਜੀਵਨ ਵਿੱਚ ਕੀ ਮਹੱਤਤਾ ਹੈ। ਇਸ ਨੂੰ ਵਿਅਰਥ ਨਾ ਗਵਾ ਕੇ ਸਮੇਂ ਦੀ ਕਦਰ ਕਰੀਏ। ਦੋਸਤੋ, ਜੇਕਰ ਤੁਹਾਨੂੰ ਇਹ ਮੋਟੀਵੇਸ਼ਨਲ ਸਟੋਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹੋਰ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋ ਸਕਾਂ। ਧੰਨਵਾਦ ਜੀ।